ਆ ਭਾਈ ਪੁੱਤ, ਤਾਂ ਬੁਲਾਇਆ ਤੁਹਾਨੂੰ, ਮੇਰੀ ਪੋਤੀ ਦੇ ਮੁੰਡੇ ਦੀ ਸਾਲ ਬੰਦੀ ਹੈ ਆਹ ਦਿਖਾਉਣ ਵਾਸਤੇ।
ਉਹ ਵੱਡੀ ਬੇਬੇ ਆ, ਤੂੰ ਆ ਸੂਟਾਂ ਦੀ ਨਮੈਸ਼ ਜੀ ਲਾ ਕੇ ਬਹਿ ਗਈ। ਇਹ ਤਾਂ ਪੁਰਾਣੇ ਜ਼ਮਾਨੇ ਹੁੰਦਾ ਸੀ ਵੀ ਐਂ ਮੰਜੀਆਂ ਤੇ ਟਿਕਾ ਕੇ ਸੂਟ ਰੱਖਦੇ ਸੀਗੇ ਵੀ ਆਹ ਦੇਣਾ ਆਹ ਦੇਣਾ। ਹੁਣ ਉਹ ਜ਼ਮਾਨੇ ਗਏ, ਤੂੰ ਹੁਣ ਉਹ ਪੁਰਾਣੀਆਂ ਗੱਲਾਂ ਭੁੱਲ ਜਾ, ਛੱਡ ਦੇ ਹੁਣ ਖਹਿੜਾ।
ਕੋਈ ਨਾ ਭਾਈ, ਕੋਈ ਨਾ, ਇਹ ਤਾਂ ਬਜ਼ੁਰਗਾਂ ਦਾ ਮਾਣ ਹੁੰਦਾ ਹੈ।
ਕੋਈ ਨਾ ਬੇਟਾ, ਇਹ ਬਜ਼ੁਰਗਾਂ ਨੂੰ ਸਕੂਨ ਮਿਲਦਾ ਦਿਖਾ ਕੇ, ਇਤਮਿਨਾਨ ਮਿਲਦਾ ਹੈ। ਇਹ ਦਿਖਾਣਾ ਜਿਹੜੀ ਚੀਜ਼ ਦਿਖਾਈ ਹੋ ਜਾਂਦੀ ਹੈ।
ਆ ਪੰਜ ਸੂਟ ਤਾਂ ਸਾਰੇ ਕੁੜੀ ਦੇ ਨੇ।
ਅੱਛਾ ਜੀ।
ਆਹ ਨਹੀਂ ਖਰਚਦਾ।
ਵੱਡੀ ਬੇਬੇ, ਸੂਟ ਤਾਂ ਬੜੇ ਸੋਹਣੇ ਖਰੀਦ ਕੇ ਲਿਆਏ ਹੋ ਤੁਸੀਂ।
ਜਦ ਧੀ ਧਿਆਣੀ ਨੂੰ ਸੂਟ ਦੇਣੇ ਪੈਂਦੇ ਨੇ, ਫਿਰ ਵਧੀਆ ਹੀ ਦੇਣੇ ਪੈਂਦੇ ਨੇ, ਪੈਸੇ ਬੰਨੀ ਨਹੀਂ ਸੋਚੀਦਾ।
ਆਹ ਦੇਖ ਲਓ ਕਿੰਨੇ ਸੋਹਣੇ ਸੂਟ ਧੀ ਧਿਆਣੀ ਲਈ ਲਿਆਏ ਨੇ। ਧੀਆਂ ਨੂੰ ਦਿੱਤਾ ਵਾਧਾ ਹੀ ਹੁੰਦਾ, ਨਾ ਕਿ ਘਟਦਾ ਹੁੰਦਾ।
ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦੀ ਆ ਕਿ ਜਦ ਧੀਆਂ ਨੂੰ ਦੇਈਦਾ, ਜੇਬ ਨਹੀਂ ਕੁੱਟੀ ਦੀ।
ਬੜੀ ਬੇਬੇ, ਆ ਤਾਂ ਸਾਰੇ ਲੇਡੀਜ਼ ਸੂਟ ਨੇ, ਨਾ ਤੁਸੀਂ ਕੋਈ ਪੱਗ ਲਾਈ ਨਾ ਕੋਈ ਕੰਬਲ ਲਾਇਆ, ਜੈਂਟਸ ਸਮਾਨ ਤਾਂ ਤੁਸੀਂ ਸੂਟ ਵਗੈਰਾ ਲਾਇਆ ਨਹੀਂ ਕੋਈ।
ਕੰਬਲਾਂ ਤੇ ਪੱਗਾਂ ਦੀ ਗੱਡੀ ਗੱਡੀ 'ਚ ਲਾ- ਲਾਈ ਨਹੀਂ ਹੈਗੀ, ਗੱਡੀ 'ਚ ਹੀ ਪਈ ਹੈ।
ਹਾਂ, ਪੱਗਾਂ ਤੇ ਕੰਬਲਾਂ ਦੀ ਗਠੜੀ ਨਾ ਉਹ ਵੀ ਕੱਢ ਕੇ ਦਿਖਾਣੀ ਸੀ, ਉਹਦੇ ਚ ਕਦੇ ਕਸਰ ਛੱਡਤੀ।
ਇੰਨਾ ਹੱਥ ਤੰਗ ਸੀਗਾ, ਪਰ ਫਿਰ ਵੀ ਇੰਨੇ ਢੇਰ ਸਾਰੇ ਰੁਪਈਏ ਲਵਾ ਕੇ ਨਾ ਮੇਰਾ ਝੁੱਗਾ ਚੌੜ ਕਰਤਾ। ਆ ਵੱਡੀ ਬੇਬੇ ਖਰਚਣ ਨੂੰ ਸਾਡੇ ਤਾਂ ਭੋਰਾ ਕਿਰਸ ਨਹੀਂ ਕਰਦੀ, ਜਿਹੜੀ ਆਪਦੀ ਗਾਗਰ ਭਰ ਕੇ ਮੋਹਰਾਂ ਤੇ ਦੱਬੀ ਬੈਠੀ ਐ, ਉਹ ਖਜ਼ਾਨਾ ਨਹੀਂ ਕੱਢਦੀ ਆਪਦੇ ਕੋਲੋਂ।
ਆ ਬੁੜ ਬੁੜ ਕਰਦਾ ਸੀ, ਇਹ ਸਾਰਾ ਕੁਝ ਮੈਂ ਸੁਣ ਲਿਆ। ਇਹ ਉਹ ਪੈਸੇ ਮੈਂ ਆਪਣੇ ਵਾਸਤੇ ਰੱਖੇ ਨੇ।
ਹੱਦ ਹੋ ਗਈ ਤੇਰੇ ਵਾਲੀ ਵੀ, ਸਾਰਾ ਕੁਝ ਸੁਣਦੇ ਤਾਂ ਸੁਣਨਾ, ਮੈਂ ਤੈਨੂੰ ਸੁਣਾ ਕੇ ਕਿਹਾ ਸੀ ਨਾ, ਜਿਹੜੇ ਇੰਨੇ ਪੈਸੇ ਜੋੜੇ ਹੋਏ ਨੇ, ਤੂੰ ਦੁਬਈ ਟੂਰ ਤੇ ਜਾਣਾ ਤੂੰ।
ਐ ਨਾ ਕਹੋ ਬਜ਼ੁਰਗਾਂ ਨੂੰ, ਇਹਨਾਂ ਨੂੰ ਆਪਣੇ ਪੈਸਿਆਂ ਤੇ ਮਾਣ ਹੈ, ਮਗਰੋਂ ਤੁਹਾਡੇ ਹੀ ਕੰਮ ਆਉਣੇ ਆ, ਇਹਨਾਂ ਨੇ ਕਿਹੜਾ ਨਾਲ ਲੈ ਜਾਣੇ ਆ।
ਉਹ ਰਹਿਣ ਦੋ ਰਹਿਣ ਦੋ ਆਂਟੀ ਜੀ, ਤੁਹਾਨੂੰ ਨਹੀਂ ਪਤਾ, ਇਹੋ ਜੀਆਂ ਪੁਰਾਣੀਆਂ ਬੁੜੀਆਂ ਪੂਰਾ ਹਰ ਹੀਲਾ ਵਰਤਦੀਆਂ ਨੇ ਨਾਲ ਲਿਜਾਣ ਦਾ।
ਆ ਦੀਦੀ, ਜੀਜਾ ਜੀ ਗੱਡੀ ਚੋਂ ਹਾਂ ਪੰਡ ਜੀ ਲਾ ਰਹੇ ਸੀ, ਕੀ ਗੱਲ, ਸੁੱਖਾ?
ਸੌਖਾ ਹੀ ਆ। ਆ ਮੇਰੀ ਨਣਦ ਆ ਨਾ, ਉਹਦੇ ਮੁੰਡੇ ਦੀ ਦਸਤਾਰ ਬੰਦੀ ਆ, ਆ ਸਾਰਾ ਟੱਬਰ ਆ ਉਹਦੀਆਂ ਸ਼ਾਪਿੰਗਾਂ 'ਚ ਹੀ ਲੱਗਿਆ ਹੋਇਆ।
ਲੈ ਫੇਰ ਤਾਂ ਦੀਦੀ ਤੁਹਾਡੀਆਂ ਪੰਜੇ ਉਂਗਲਾਂ ਘਿਓ 'ਚ।
ਆਹੋ, ਆ ਸਿਰ ਕੜਾਈ 'ਚ ਤੇ ਲੱਤਾਂ ਭੱਠੀ 'ਚ।
ਆ ਕੀ ਕਹੀ ਜਾਂਦੇ ਹੋ ਤੁਸੀਂ? ਤਾਂ ਮੈਨੂੰ ਟੈਨਸ਼ਨ 'ਚ ਹੀ ਲੱਗੀ ਜਾਂਦੇ ਹੋ। ਘਰ ਤਾਂ ਇੰਨਾ ਖੁਸ਼ੀ ਦਾ ਮਾਹੌਲ ਹੈ ਤੇ ਤੁਸੀਂ ਕੁਝ ਹੋਰ ਹੀ ਬੋਲੀ ਜਾਂਦੇ ਹੋ।
ਖੁਸ਼ੀ ਦਾ ਮਾਹੌਲ ਤਾਂ ਉਹਨਾਂ ਵਾਸਤੇ ਆ, ਮੇਰੇ ਵਾਸਤੇ ਥੋੜੀ ਆ। ਮੈਨੂੰ ਤਾਂ ਬਸ ਇਹਨਾਂ ਨੇ ਨਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਮੈਂ ਤੈਨੂੰ ਕੀ ਕਵਾਂ ਤੇ ਕੀ ਦੱਸਾਂ। ਮੇਰੇ ਤਾਂ ਨਾ ਬਸ ਢਿੱਡ 'ਚ ਕੁਛ ਨਾ ਕੁਛ ਹੋ ਹੀ ਜਾਂਦਾ ਸੀ। ਚਲ ਚੰਗਾ ਹੋ ਗਿਆ ਤੂੰ ਆ ਗਈ, ਘੱਟੋ ਘੱਟ ਮੈਂ ਤੇਰੇ ਨਾਲ ਆਪਦੇ ਦਿਲ ਦੀ ਗੱਲ ਤਾਂ ਕਰ ਸਕਦੀ ਆ।
ਹਾਂਜੀ ਦੀਦੀ ਦੱਸੋ, ਮੈਨੂੰ ਨਹੀਂ ਦੱਸੋਗੇ ਹੋਰ ਕਿਹਨੂੰ ਦੱਸੋਗੇ? ਮੈਨੂੰ ਪਤਾ ਹੈ ਸ਼ਾਪਿੰਗ ਕਰਦੇ ਕਰਦੇ ਬੰਦਾ ਥੱਕ ਜਾਂਦਾ ਹੈ, ਮੈਨੂੰ ਵੀ ਤੁਸੀਂ ਥੱਕੇ ਹੀ ਲੱਗਦੇ ਹੋ।
ਥੱਕੀ ਮੈਂ ਆਹ ਸ਼ਾਪਿੰਗ ਕਰਕੇ ਨਹੀਂ, ਥੱਕੀ ਤਾਂ ਮੈਂ ਘਰ ਦੇ ਮਾਹੌਲ ਕਰਕੇ ਆ।
ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਮੈਂ ਇਕੱਲੀ ਆ ਰਸੋਈ ਜੋਗੀ ਹੋਈ ਆ ਵੀ ਸਾਰਿਆਂ ਨੂੰ ਰੋਟੀਆਂ ਪਕਾ ਪਕਾ ਦੇਈ ਜਾਵਾਂ, ਔਖੇ ਸੌਖੇ ਵੇਲੇ ਸਾਰਿਆਂ ਨੂੰ ਸਾਂਭੀ ਜਾਵਾਂ, ਜਦੋਂ ਕੋਈ ਢਿੱਲਾ ਮੱਠਾ ਹੁੰਦਾ ਸਾਰੀ ਸਾਰੀ ਰਾਤ ਜਾਗ ਜਾਗ ਮੈਂ ਕੱਢ ਦਿੰਨੀ ਆ। ਹੁਣ ਜਦੋਂ ਘਰ 'ਚ ਖੁਸ਼ੀ ਦਾ ਮਾਹੌਲ ਆਇਆ ਤਾਂ ਕਿਸੇ ਨੂੰ ਚਿੱਤ ਚੇਤਾ ਹੀ ਨਹੀਂ ਆਉਂਦਾ ਹੈਗਾ ਵੀ ਇਹਦਾ ਵੀ ਕੋਈ ਫਰਜ਼ ਆ, ਇਹਦੇ ਪ੍ਰਤੀ ਵੀ ਸਾਡੇ ਕੋਈ ਫਰਜ਼ ਆ ਵੀ ਇਹਨੂੰ ਵੀ ਲੈ ਕੇ ਨਾਲ ਜਾਣਾ। ਮੈਨੂੰ ਆਹ ਤਿਆਰੀ 'ਚ ਕਿਸੇ ਨੇ ਕੁਛ ਨਹੀਂ ਪੁੱਛਿਆ ਵੀ ਤੂੰ ਘਰ 'ਚ ਕੀ ਲੈਣਾ, ਗੁੱਡੀ ਨੂੰ ਕੀ ਦੇਣਾ, ਕੀ ਕਰਨਾ। ਕਿਸੇ ਨੇ ਇੱਕ ਵੀ ਪਰਸੈਂਟ ਮੇਰੀ ਸਲਾਹ ਪੁੱਛਣੀ ਜ਼ਰੂਰੀ ਨਹੀਂ ਸਮਝੀ। ਹੋਰ ਤਾਂ ਹੋਰ ਇਹਨਾਂ ਨੇ ਵੀ ਇੱਕ ਵਾਰੀ ਨਹੀਂ ਕਿਹਾ ਵੀ ਚੱਲ ਆਪਣੀ ਗੁੱਡੀ ਦੇ ਘਰ ਫੰਕਸ਼ਨ ਆ, ਤੂੰ ਦੱਸ ਵੀ ਆਪਾਂ ਕੀ ਕਰੀਏ। ਇਹਦਾ ਮਤਲਬ ਇਹੀ ਆ ਵੀ ਮੈਂ ਸਿਰਫ ਇੱਥੇ ਰਸੋਈ ਸਾਂਭਣ ਵਾਸਤੇ ਲਿਆਂਦੀ ਹੋਈ ਆ, ਆ ਘਰ ਦੇ ਝਾੜੂ ਪੋਚੇ ਕਰੀ ਜਾਵਾਂ, ਭਾਂਡੇ ਕਰੀ ਜਾਵਾਂ, ਕੱਪੜੇ ਧੋ ਧੋ ਇਹਨਾਂ ਨੂੰ ਦੇਈ ਜਾਵਾਂ, ਦਿਨ ਰਾਤ ਇਹਨਾਂ ਨੂੰ ਸਾਂਭੀ ਜਾਵਾਂ। ਇਸ ਤੋਂ ਬਿਨਾਂ ਮੇਰਾ ਘਰ 'ਚ ਕੋਈ ਮੇਰਾ ਵਜੂਦ ਹੀ ਹੈ ਨਹੀਂਗਾ ਵੀ ਜਦੋਂ ਘਰ ਦੇ ਕੋਈ ਵੱਡੇ ਕੰਮ ਹੁੰਦੇ ਨੇ, ਕੋਈ ਵੱਡਾ ਫੰਕਸ਼ਨ ਆ ਗਿਆ ਤਾਂ ਉਹਨਾਂ ਵਾਸਤੇ ਇਹਨਾਂ ਦੀ ਸਾਰਿਆਂ ਦੀ ਆਪਸ 'ਚ ਸਲਾਹ, ਤੇ ਜਦੋਂ ਆਹ ਨਿੱਕੀਆਂ ਨਿੱਕੀਆਂ ਚੀਜ਼ਾਂ ਕਰਨੀਆਂ ਨੇ ਉਹਦੇ ਵਾਸਤੇ ਸਾਰਿਆਂ ਤੋਂ ਪਹਿਲਾਂ ਮੈਨੂੰ ਕਰ ਦਿੰਦੇ ਨੇ। ਵੀ ਮੇਰੀ ਵੈਲਿਊ ਕੀ ਆ ਘਰ 'ਚ, ਮੈਨੂੰ ਤਾਂ ਇਹੀ ਨਹੀਂ ਸਮਝ ਲੱਗਦੀ ਸੀ। ਮੈਂ ਕਿਹੜਾ ਉਹਦੀ ਸ਼ਾਪਿੰਗ 'ਚ ਕੋਈ ਅੜਿੱਕਾ ਪਾਉਣਾ ਸੀ, ਮੈਨੂੰ ਵੀ ਤਾਂ ਉਹਦੇ ਫੰਕਸ਼ਨ ਦਾ ਓਨਾ ਹੀ ਚਾਅ ਸੀ ਜਿੰਨਾ ਬਾਕੀਆਂ ਨੂੰ ਆ। ਜੇ ਹੁਣ ਉਹਨੂੰ ਪਤਾ ਲੱਗਿਆ ਵੀ ਮੈਂ ਨਹੀਂ ਗਈ ਤਾਂ ਉਹਦੇ ਮਨ 'ਚ ਤਾਂ ਫਰਕ ਆ ਹੀ ਜਾਣਾ ਵੀ ਭਾਬੀ ਨੂੰ ਖੌਰੇ ਚਾਅ ਨਹੀਂ ਹੈਗਾ।
ਚਲੋ ਮੈਂ ਮੰਨਦੀ ਆ ਘਰ ਸਾਂਭਣ ਵਾਸਤੇ ਵੀ ਬਹੂਆਂ ਨੇ ਸਾਂਭਣਾ ਹੁੰਦਾ, ਉਹ ਤੁਸੀਂ ਰੋਲ ਨਿਭਾਈ ਰਹੇ ਹੋ, ਪਰ ਜੇ ਕੁਝ ਪੁੱਛਿਆ ਨਹੀਂ ਸੀ ਤਾਂ ਦੱਸ ਹੀ ਦਿੰਦੇ ਵੀ ਅਸੀਂ ਐਦਾਂ ਐਦਾਂ ਕਰ ਰਹੇ ਹਾਂ।
ਇਸੇ ਗੱਲ ਦਾ ਤਾਂ ਦੁੱਖ ਆ ਭਾਬੀ, ਆ ਨਾਲ ਲਿਜਾਣਾ ਤਾਂ ਦੂਰ, ਕਿਸੇ ਨੇ ਮੈਨੂੰ ਦੱਸਣਾ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ। ਆ ਹੁਣ ਤੂੰ ਵੱਡੀ ਬੇਬੇ ਨੂੰ ਦੇਖ ਲਾ, ਇੱਕ ਡਿੰਗ ਵੀ ਇਹਦੇ ਕੋਲੇ ਪੱਟ ਨਹੀਂ ਹੁੰਦੀ, ਪਰ ਆ ਵੀਲ ਚੇਅਰ ਤੇ ਬਿਠਾ ਕੇ ਆ ਸਾਰਾ ਚੌੜਾ ਬਾਜ਼ਾਰ, ਮੈਂ ਕਹਿੰਦੀ ਕਿਹੜਾ ਬਾਜ਼ਾਰ ਆ ਜਿੱਥੇ ਬੇਬੇ ਨੂੰ ਨਹੀਂ ਨਾਲ ਲੈ ਕੇ ਜਾਏ, ਸਾਰੀਆਂ ਸ਼ਾਪਿੰਗਾਂ ਬੇਬੇ ਆਪ ਕਰਦੀ ਫਿਰਦੀ ਆ। ਤੇ ਜੇ ਮਾੜਾ ਮੋਟਾ ਕੁਛ ਕਹਿ ਦੋ ਤਾਂ ਕਹਿ ਦਿੰਦੇ ਨੇ ਸਿਆਣਾ ਬੰਦਾ ਆ, ਸਿਆਣੇ ਦੀ ਸਲਾਹ ਕੁਛ ਹੋਰ ਹੁੰਦੀ ਆ।
ਦੀਦੀ, ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੋ, ਐਦਾਂ ਤਾਂ ਫਿਰ ਗੁੱਸਾ ਆਉਣਾ ਜਾਇਜ਼ ਹੈ।
ਇਹੀ ਤਾਂ ਗੱਲ ਆ, ਆ ਘਰ ਵੀ ਮੈਨੂੰ ਉਦਣ ਦਾ ਨਾ ਵੱਢ ਵੱਢ ਖਾਂਦਾ ਪਿਆ, ਦਿਲ ਕਰਦਾ ਸੀਗਾ ਚਾਰ ਕੁ ਦਿਨ ਪੇਕੇ ਆ ਜਾਵਾਂ ਮੰਮੀ ਕੋਲੇ।
ਜੀ ਸਦਕੇ ਦੀਦੀ, ਤੁਸੀਂ ਜਦ ਮਰਜ਼ੀ ਆਓ, ਤੁਹਾਡਾ ਆਪਣਾ ਘਰ ਹੈ, ਪਰ ਐਦਾਂ ਤੁਹਾਡੀ ਮੁਸ਼ਕਿਲ ਦਾ ਹੱਲ ਤਾਂ ਨਾ ਹੋਇਆ ਨਾ।
ਹੱਲ ਤਾਂ ਨਹੀਂ ਹੈਗਾ ਭਾਬੀ, ਮੇਰਾ ਤਾਂ ਆਪਦਾ ਵੀ ਕਈ ਵਾਰੀ ਜੀ ਕੀਤਾ ਇਹਨਾਂ ਨੂੰ ਕਹਿਣ ਦਾ ਵੀ ਕੀ ਗੱਲ ਮੈਂ ਘਰ ਦਾ ਜੀ ਨਹੀਂ ਆ, ਮੇਰੀ ਸਲਾਹ ਲੈਣੀ ਤੁਸੀਂ ਜ਼ਰੂਰੀ ਨਹੀਂ ਸਮਝਦੇ। ਪਰ ਫਿਰ ਮੈਂ ਇਹ ਸੋਚ ਕੇ ਚੁੱਪ ਹੋ ਜਾਂਦੀ ਆ ਵੀ ਇਹਨਾਂ ਨੇ ਕਹਿਣਾ ਕਿ ਘਰ 'ਚ ਫੰਕਸ਼ਨ ਦਾ ਮਾਹੌਲ ਆ ਤੇ ਇਹ ਕਲੇਸ਼ ਪਾ ਕੇ ਬਹਿ ਗਈ।
ਚਲੋ ਦੀਦੀ, ਹੁਣ ਤੁਸੀਂ ਆਹ ਗੱਲਾਂ ਕਰਕੇ ਉਦਾਸ ਨਾ ਹੋਵੋ, ਹੱਸ ਕੇ ਦਿਖਾਓ, ਜੋ ਹਰ ਧੀ ਨੂੰ ਸਿਖਾਇਆ ਜਾਂਦਾ ਹੈ, ਕਿਉਂਕਿ ਜੇ ਉਦਾਸ ਰਹੋਗੇ ਘਰ ਦੇ ਫੰਕਸ਼ਨ ਵਿੱਚ ਵੀ ਫਿੱਕ ਪਊਗੀ, ਸਾਰੀ ਦੁਨੀਆ ਤਮਾਸ਼ਾ ਦੇਖੂਗੀ। ਤੁਸੀਂ ਆਪਣੇ ਦਿਲ ਨੂੰ ਇਹ ਕਹਿ ਕੇ ਸਮਝਾ ਲਓ ਕਿ ਸਿਆਣਿਆਂ ਨੇ ਜੋ ਵੀ ਕੀਤਾ ਹੈ ਠੀਕ ਹੀ ਕੀਤਾ ਹੈ, ਨਹੀਂ ਤਾਂ ਹੋਰ ਨੋਹਾਂ ਵਾਂਗੂ ਕਲਪਦੇ ਹੀ ਰਹਿ ਜਾਓਗੇ ਕਿ ਮੈਨੂੰ ਘਰ ਦੇ ਵਿੱਚ ਇਗਨੋਰ ਕੀਤਾ ਜਾਂਦਾ ਹੈ। ਘਰ ਵਿੱਚ ਆਪਣੀ ਹੋਂਦ ਆਪ ਬਣਾਉਣੀ ਪੈਂਦੀ ਹੈ, ਕਿਉਂਕਿ ਔਰਤ ਨੂੰ ਘਰ ਵਿੱਚ ਆਪਣੀ ਹੋਂਦ ਆਪ ਬਣਾਉਣੀ ਪੈਂਦੀ ਹੈ।
ਆਪ ਹੋਂਦ ਬਣਾਉਣੀ ਪੈਂਦੀ ਹੈ। These are very powerful words because every woman is living this truth.
ਕਈ ਵਾਰ ਘਰਦਿਆਂ ਦੀਆਂ ਅਜਿਹੀਆਂ ਨਿੱਕੀਆਂ-ਨਿੱਕੀਆਂ ਗੱਲਾਂ ਨਣਦ ਭਾਬੀ ਦੇ ਰਿਸ਼ਤੇ ਵਿੱਚ ਵੱਡਾ ਫਰਕ ਪਾ ਦਿੰਦੀਆਂ ਨੇ। ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ ਤਾਂ ਕਮੈਂਟਸ ਕਰਕੇ ਆਪਣੀ ਰਾਏ ਜ਼ਰੂਰ ਦੇਣਾ।